ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰ ਦੀ ਸਰਕਾਰ ਮੁਰਦਾਬਾਦ।
ਮੈਂ ਕਿਸਾਨ ਮਜ਼ਦੂਰ ਹਿਤਕਾਰੀ ਸਭਾ ਪੰਜਾਬ ਤੋਂ ਸੂਬਾ ਜਨਰਲ ਸਕੱਤਰ ਓਂਕਾਰ ਸਿੰਘ ਪੁਰਾਣਾ ਭੰਗਾਲਾ। ਅੱਜ 30 ਦਸੰਬਰ ਦੀ ਜਿਹੜੀ ਸਾਡੀ ਪੰਜਾਬ ਬੰਦ ਦੀ ਕਾਲ ਹੈ, ਜਿਹਦੇ ਵਿੱਚ ਜ਼ਿਲ੍ਹਾ ਹੁਸ਼ਿਆਰਪੁਰ ਦੀ ਤਹਿਸੀਲ ਮੁਕੇਰੀਆਂ ਦੇ ਕਸਬਾ ਭੰਗਾਲਾ ਅੱਡੇ ਦੇ ਵਿੱਚ ਜਿਹੜਾ ਸਵੇਰ 7 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਲਗਾਤਾਰ ਜਿਹੜਾ ਅਸੀਂ ਜਾਮ ਰੱਖਾਂਗੇ। ਰੋਡ ਤੇ ਰੇਲ ਦਾ ਟਰੈਕ ਜਾਮ ਕੀਤਾ ਹੈ, 4 ਵਜੇ ਤੱਕ ਜਾਮ ਰਹਿਣਗੇ। ਸੋ ਇਹ ਜਿਹੜਾ ਅੱਜ ਦਾ ਚੱਕਾ ਜਾਮ ਹੈ ਸਾਡਾ, ਇਹ ਕੇਂਦਰ ਦੀ ਜਿਹੜੀ ਬੀਜੇਪੀ ਸਰਕਾਰ ਹੈ, ਜਿਹਨੇ 2020-21 ਦੇ ਵਿੱਚ ਕਿਸਾਨ ਮਜ਼ਦੂਰਾਂ ਦੀਆਂ ਜਿਹੜੀਆਂ ਮੰਗਾਂ ਮੰਨੀਆਂ ਸਨ, ਉਹਨਾਂ ਨੂੰ ਲਾਗੂ ਕਰਨਾ ਸੀ, ਪਰ ਲਾਗੂ ਨਹੀਂ ਕੀਤਾ। ਇਸ ਕਰਕੇ ਅਸੀਂ 13 ਫਰਵਰੀ 2024 ਤੋਂ ਲਗਾਤਾਰ ਜਿਹੜਾ ਆ ਸ਼ੰਭੂ, ਖਨੌਰੀ, ਰਤਨਪੁਰਾ ਬਾਰਡਰਾਂ ਦੇ ਉੱਤੇ ਜਿਹੜਾ ਸੰਘਰਸ਼ ਕਰ ਰਹੇ ਆ ਕਿਸਾਨ ਅੰਦੋਲਨ ਦੇ ਦੋ ਫੋਰਮ। ਸੋ ਇਸ ਕਰਕੇ ਉਹਨਾਂ ਮੰਗਾਂ ਨੂੰ ਲਾਗੂ ਕਰਾਉਣ ਲਈ ਇਹ ਸੰਘਰਸ਼ ਚੱਲ ਰਿਹਾ ਹੈ। ਫਸਲਾਂ ਦਾ ਗਰੰਟੀ ਕਾਨੂੰਨ ਬਣੇ, ਮੁਕੰਮਲ ਕਰਜ਼ਾ ਮੁਕਤ ਹੋਵੇ ਪੰਜਾਬ ਤੇ ਬਾਕੀ ਜਿਹੜੇ ਆਦਿਵਾਸੀ ਭਰਾ ਆ ਜਿਨ੍ਹਾਂ ਨੇ ਜੰਗਲ ਆਬਾਦ ਕੀਤੇ ਆ ਦੇਸ਼ ਦੇ ਅੰਦਰ, ਉਹਨਾਂ ਨੂੰ ਮਾਲਕੀ ਹੱਕ ਮਿਲਣੇ ਚਾਹੀਦੇ ਆ। ਸੋ ਜਿਹੜਾ ਫਸਲੀ ਬੀਮਾ ਯੋਜਨਾ ਬਣਨੀ ਚਾਹੀਦੀ ਹੈ ਤੇ ਉਹਦੇ ਤੋਂ ਇਲਾਵਾ ਜਿਹੜਾ ਵਿਸ਼ਵ ਵਪਾਰ ਸੰਸਥਾ ਆ, ਉਹਦੇ ਵਿੱਚੋਂ ਭਾਰਤ ਬਾਹਰ ਆਉਣਾ ਚਾਹੀਦਾ, ਕਿਉਂਕਿ ਉਹ ਜਿੰਨਾ ਚਿਰ ਸਾਡੀਆਂ ਇਹ ਬਣਦੀਆਂ ਮੰਗਾਂ, ਹੱਕੀ ਮੰਗਾਂ ਆ ਦੇਸ਼ ਦੇ ਮਿਹਨਤੀ ਲੋਕਾਂ ਦੀਆਂ, ਜਿੰਨਾ ਚਿਰ ਇਹ ਲਾਗੂ ਨਹੀਂ ਹੋ ਜਾਂਦੀਆਂ। ਅੱਜ ਤੇ ਅਸੀਂ ਇੱਕ ਦਿਨ ਦੇ ਲਈ ਜਿਹੜਾ ਪੰਜਾਬ ਬੰਦ ਕੀਤਾ ਤੇ ਫਿਰ ਦੇਸ਼ ਪੱਧਰੀ ਕਾਲ ਦੇ ਕੇ ਅਣਮਿੱਥੇ ਸਮੇਂ ਲਈ ਜਿਹੜਾ ਅਸੀਂ ਰੇਲ ਤੇ ਸੜਕ ਟਰੈਕ ਰੋਕਾਂਗੇ ਤੇ ਉਸ ਦੀ ਜ਼ਿੰਮੇਵਾਰ ਕੇਂਦਰ ਦੀ ਬੀਜੇਪੀ ਸਰਕਾਰ ਹੋਵੇਗੀ। ਅੱਜ ਜਿਹੜਾ ਅਸੀਂ ਬੰਦ ਕੀਤਾ ਹੈ ਜੀ, ਸਾਰੇ ਪੰਜਾਬ ਦੇ ਅੰਦਰ ਦੁਕਾਨਦਾਰ ਭਾਈਚਾਰੇ ਨੇ ਸਾਨੂੰ ਵੱਡਾ ਸਮਰਥਨ ਦਿੱਤਾ ਹੈ। ਵਪਾਰ ਮੰਡਲ ਹੋ ਗਿਆ, ਆਪਣੇ ਬਿਜਲੀ ਮੁਲਾਜ਼ਮ ਯੂਨੀਅਨ ਆ, ਵਾਟਰ ਸਪਲਾਈ ਯੂਨੀਅਨ ਆ ਤੇ ਜਿਹੜੀਆਂ ਸਾਡੀਆਂ ਟਰਾਂਸਪੋਰਟ ਦੀਆਂ ਬੱਸ ਮੁਲਾਜ਼ਮ ਵੀਰ ਆ, ਉਹਨਾਂ ਦਾ ਸਮਰਥਨ ਹੈ। ਹੋਰ ਦਰਜਾ ਬਦਰਜਾ ਲੋਕ ਭਲਾਈ ਸੰਸਥਾਵਾਂ ਤੇ ਭਰਾਤਰੀ ਜਥੇਬੰਦੀਆਂ ਦਾ ਅੱਜ ਸਾਨੂੰ ਸਮਰਥਨ ਹੈ ਜੀ ਤੇ ਸਾਡਾ ਮੋਰਚਾ ਜਿਹੜਾ ਸਫਲਤਾਪੂਰਵਕ ਚੱਲ ਰਿਹਾ।
ਦੇਖੋ ਜੀ, ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਜਿਹੜਾ ਤਕਰੀਬਨ 1.5 ਸਾਲ ਤੋਂ ਚੱਲ ਰਿਹਾ ਧਰਨਾ, ਉਹਦੇ ਵਿੱਚ ਸਾਡੇ ਸਤਿਕਾਰਯੋਗ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਅੱਜ 35ਵੇਂ ਦਿਨ ਤੇ ਭੁੱਖ ਹੜਤਾਲ ਤੇ ਹੈ। ਲੇਕਿਨ ਪੰਜਾਬ, ਹਰਿਆਣਾ ਔਰ ਕੇਂਦਰ ਦੀ ਸਰਕਾਰ, ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ, ਜਿਹਦੇ ਕਰਕੇ ਅੱਜ ਕਿਸਾਨ ਜਥੇਬੰਦੀਆਂ ਦੀ ਕਾਲ ਤੇ ਅੱਜ ਜਿਹੜਾ 30 ਤਰੀਕ ਨੂੰ ਮੁਕੰਮਲ ਪੰਜਾਬ ਬੰਦ ਜਿਹੜਾ ਉਹ ਕੀਤਾ ਗਿਆ। ਅੱਜ ਸਾਨੂੰ ਪੰਜਾਬ ਬੰਦ ਦਾ ਜਿਹੜਾ ਹੁੰਗਾਰਾ, ਉਹ ਤਕਰੀਬਨ ਮੁਕੰਮਲ ਜਥੇਬੰਦੀਆਂ ਜਾਂ ਟੈਕਨੀਕਲ ਸਰਵਿਸ ਯੂਨੀਅਨ ਦੀਆਂ ਜਥੇਬੰਦੀਆਂ ਜਾਂ ਕਿਸਾਨ ਜਥੇਬੰਦੀਆਂ ਜਾਂ ਜਿਹੜੇ ਦੁਕਾਨਦਾਰ ਭਰਾ ਨੇ, ਤਕਰੀਬਨ ਸਾਰਾ ਮੁਕੰਮਲ ਬੰਦ ਹੈ। ਪੂਰੇ ਪੰਜਾਬ ਦਾ ਮੁਕੰਮਲ ਬੰਦ ਤੇ ਮੁਕੇਰੀਆਂ ਵਿੱਚ ਵੀ ਮੁਕੰਮਲ ਬੰਦ ਕੀਤਾ ਗਿਆ।
ਧਰਨਾ ਇਸ ਗੱਲ ਕਰਕੇ ਲਗਾਇਆ, ਲੋਕਤੰਤਰ ਦੀ ਬਹੁਤ ਵੱਡੀ ਉਦਾਹਰਨ ਹੈ ਸੰਸਾਰ ਦੇ ਵਿੱਚ ਭਾਰਤ। ਭਾਰਤ ਦਾ ਰਾਜਾ ਵੋਟਾਂ ਰਾਹੀਂ ਚੁਣਿਆ ਗਿਆ।
ਪਰ ਕਿਸਾਨ ਜਿਹੜੇ ਆ, ਉਹ ਬਹੁਤ ਪਿਛਲੇ ਲੰਬੇ ਸਮੇਂ ਤੋਂ ਸੜਕਾਂ ਉੱਤੇ ਰੁਲ ਰਹੇ ਆ। ਦਿੱਲੀ ਦੇ ਵਿੱਚ ਇਹ ਧਰਨਾ ਜਿਹੜਾ ਲੱਗਿਆ, ਉਹ ਸੰਸਾਰ ਪੱਧਰ ਦਾ ਲੱਗਿਆ। ਉਹਦੇ ਵਿੱਚ ਤਿੰਨ ਕਾਨੂੰਨ ਜਿਹੜੇ ਕਿਸਾਨ ਵਿਰੋਧੀ ਸੀਗੇ, ਉਹ ਵਾਪਸ ਕਰਾਏ। ਸਰਕਾਰ ਉਹਨਾਂ ਤੋਂ ਮੁੱਕਰ ਕੇ ਫੇਰ ਇਹ ਜਿਹੜੇ ਕਾਨੂੰਨ ਹੈ, ਉਹਨਾਂ ਨੂੰ ਟੇਢੇ ਢੰਗ ਦੇ ਨਾਲ ਕਿਸਾਨਾਂ ਤੇ ਲਾਗੂ ਕਰਨੀ ਚਾਹੁੰਦੀ ਹੈ। ਕਿਸਾਨ ਦੀ ਹਾਲਤ ਭਾਰਤ ਦੇ ਵਿੱਚ ਇੰਨੀ ਜ਼ਿਆਦਾ ਖਸਤਾ ਹੈ ਕਿ ਉਹ ਇੱਥੋਂ ਤੱਕ ਵੀ ਬਹੁਤ ਸਾਰੇ ਕਿਸਾਨਾਂ ਨੇ ਆਤਮ ਹੱਤਿਆ ਤੱਕ ਵੀ ਕਰ ਲਈਆਂ। ਇਸ ਵਕਤ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਆ ਖਨੌਰੀ ਬਾਰਡਰ ਤੇ। ਉਹਨਾਂ ਦਾ ਧਰਨਾ ਜਿਹੜਾ ਉਹ 35ਵੇਂ ਦਿਨ ਦੇ ਵਿੱਚ ਦਾਖਲ ਹੋ ਚੁੱਕਾ ਮਰਨ ਵਰਤ ਦਾ, ਤੇ ਸਰਕਾਰ ਨੇ ਅਜੇ ਤੱਕ ਵੀ ਕੋਈ ਗੱਲ ਨਹੀਂ ਸੁਣੀ, ਜਿਸ ਗੱਲ ਕਰਕੇ ਅੱਜ ਪੂਰੇ ਪੰਜਾਬ ਦੇ ਵਿੱਚ ਸਾਰੀ ਤਰ੍ਹਾਂ ਨਾਲ ਮੁਕੰਮਲ ਬੰਦ ਦਾ ਜਿਹੜਾ ਉਹ ਸੱਦਾ ਦਿੱਤਾ ਗਿਆ, ਇਸ ਗੱਲ ਕਰਕੇ ਕਿ ਸਰਕਾਰ ਦੇ ਕੰਨਾਂ ਤੱਕ ਜਿਹੜੀ ਆਵਾਜ਼ ਪਹੁੰਚੇ ਤੇ ਸਰਕਾਰ ਜਿਹੜੀ ਆ ਉਹ ਕਿਸਾਨਾਂ ਨਾਲ ਆਪਣਾ ਗੱਲਬਾਤ ਦਾ ਰਸਤਾ ਖੋਲ੍ਹ ਕੇ ਇਹ ਮਸਲਿਆਂ ਦਾ ਜਲਦੀ ਤੋਂ ਜਲਦੀ ਜਿਹੜਾ ਉਹ ਹੱਲ ਕਰੇ।